ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਜਦੋਂ ਜ਼ਿੰਦਗੀ ਦੇ ਵਿੱਚ ਇਹ ਵਰਤਾਰਾ ਵਰਤਦਾ ਹੈ, ਕਿਸੇ ਸਿੱਖ ਨੂੰ ਇਸ ਗੱਲ ਦੀ ਸਮਝ ਪੈਂਦੀ ਕਿ ਮਹਾਰਾਜ ਮੈਨੂੰ ਤੁਹਾਨੂੰ ਕਹਿਣਾ ਕੀ ਚਾਹੁੰਦੇ, ਫਿਰ ਉਹਨੂੰ ਪਰਮਾਤਮਾ ਦੀ ਆ ਜਿਹੜੀ ਖੇਡ ਵਰਤਦੀ ਪਈ ਨਾ ਆਸੇ-ਪਾਸੇ, ਬੜੀ ਪਿਆਰੀ ਲੱਗਦੀ ਹੈ। ਪਰ ਇਹ ਹੁਕਮ ਵਰਤਦਾ ਰੱਬ ਦੇ ਪਿਆਰਿਆਂ ਦੇ ਵਿੱਚ ਹੀ ਹੈ ਤੇ ਉਹਨਾਂ ਦੇ ਨਾਲ ਹੀ ਹੈ। ਕਈ ਪਰਮਾਤਮਾ ਦੇ ਧੁਰ ਦਰਗਾਹੋਂ ਬਖਸ਼ੇ ਆਏ ਹੁੰਦੇ, ਜਿਵੇਂ ਸ਼੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਦੱਸਦੇ, ਛੋਟੀ ਜਿਹੀ ਉਮਰ ਸੀ ਮਹਾਂਪੁਰਖਾਂ ਦੀ। ਛੋਟੀ ਉਮਰ ਦੇ ਵਿੱਚ ਬੱਚਿਆਂ ਦੇ ਨਾਲ ਗੇਂਦ ਬੱਲਾ ਖੇਡਦੇ ਪਏ। ਖੇਡਦਿਆਂ ਖੇਡਦਿਆਂ ਕੀ ਹੋਇਆ ਕਿ ਬਾਬਾ ਜੀ ਦੇ ਹੱਥੋਂ ਬੱਲਾ ਇਸ ਤਰੀਕੇ ਨਾਲ ਛੁੱਟਾ ਕਿ ਕਿਸੇ ਬੱਚੇ ਦੇ ਸਿਰ ਵਿੱਚ ਵੱਜਾ। ਜਦ ਸਿਰ ਵਿੱਚ ਵੱਜਾ ਤੇ ਉਹ ਬੇਹੋਸ਼ ਹੋ ਗਿਆ। ਕਾਫੀ ਕੁਝ ਕੀਤਾ, ਉਹ ਠੀਕ ਨਾ ਹੋਇਆ। ਸਾਰੇ ਘਬਰਾ ਗਏ, ਨਾਲ ਖੇਡਣ ਵਾਲੇ ਵੀ, ਸ਼ਾਇਦ ਇਸ ਬੱਚੇ ਦੀ ਮੌਤ ਹੋ ਗਈ। ਪਰ ਸ਼੍ਰੀ ਹਜੂਰ ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਜੀ ਕਹਿੰਦੇ, ਕਾਹਲੇ ਨਾ ਪਾਓ, ਠਨੰਮਾ ਰੱਖੋ, ਜਿਸ ਕਰਤੇ ਨੇ ਇਹਨੂੰ ਪੈਦਾ ਕੀਤਾ ਉਹਦੀ ਯਾਦ ਵਿੱਚ ਜੁੜੀਏ, ਉਹੀ ਇਹਦਾ ਭਲਾ ਕਰੇਗਾ। ਕਹਿੰਦੇ ਉਹਦੇ ਸਿਰ ਤੇ ਹੱਥ ਰੱਖ ਕੇ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਦਾ ਜਦੋਂ ਨਿਰੰਤਰ ਜਾਪ ਕੀਤਾ ਤੇ ਉਹ ਬੱਚਾ ਹੋਸ਼ ਦੇ ਵਿੱਚ ਵਾਪਸ ਆਇਆ। ਉਹਨੇ ਅੱਖਾਂ ਖੋਲ੍ਹੀਆਂ, ਇੱਕਦਮ ਹੱਥ ਜੋੜ ਲਏ। ਕਹਿੰਦੇ ਬਾਬਾ ਜੀ ਬੜੀ ਕਿਰਪਾ ਕੀਤੀ, ਮੈਂ ਤੇ ਅੱਜ ਮਰ ਹੀ ਚੱਲਿਆ ਸਾਂ, ਤੁਸੀਂ ਮੈਨੂੰ ਨਵੀਂ ਜ਼ਿੰਦਗੀ ਬਖਸ਼ੀ। ਬਾਬਾ ਜੀ ਕਹਿੰਦੇ ਅਸੀਂ ਕੁਛ ਨਹੀਂ ਕਰਨ ਵਾਲੇ, ਸਭ ਕੁਝ ਕਰਨ ਕਰਾਵਣ ਹਾਰ ਗੁਰੂ ਨਾਨਕ ਸਾਹਿਬ ਦਾਤਾ ਆਪ ਆ। ਕਹਿੰਦੇ ਜੇ ਤੈਨੂੰ ਗੁਰੂ ਨਾਨਕ ਸਾਹਿਬ ਪਿਤਾ ਨੇ ਇਹ ਜ਼ਿੰਦਗੀ ਦਿੱਤੀ ਏ, ਫਿਰ ਹੁਣ ਲੇਖੇ ਵੀ ਗੁਰੂ ਨਾਨਕ ਸਾਹਿਬ ਦੇ ਲਾਉਣੀ ਪਏਗੀ। ਕਹਿੰਦੇ ਬਾਬਾ ਜੀ ਤੁਸੀਂ ਜੋ ਹੁਕਮ ਕਰੋਗੇ ਮੈਂ ਮੰਨਾਂਗਾ। ਬਾਬਾ ਜੀ ਕਹਿੰਦੇ ਗੁਰਮੁਖੀ ਆਪ ਸਿੱਖਣੀ, ਬੱਚਿਆਂ ਨੂੰ ਸਿਖਾਉਣੀ, ਗੁਰਬਾਣੀ ਆਪ ਸਿੱਖਣੀ, ਬੱਚਿਆਂ ਨੂੰ ਗੁਰਬਾਣੀ ਸਿਖਾਉਣੀ, ਕਿਸੇ ਤੋਂ ਪੈਸਾ ਨਹੀਂ ਮੰਗਣਾ, ਜੋ ਕੋਈ ਦੇ ਪਰਮਾਤਮਾ ਦਾ ਹੁਕਮ ਸਮਝ ਕੇ ਪ੍ਰਵਾਨ ਕਰਨਾ। ਕਹਿੰਦੇ ਜੇ ਨਿਸ਼ਕਾਮਤਾ ਭਾਵ ਨਾਲ ਸੇਵਾ ਕਰੀਏ, ਨਾਲੇ ਤੇ ਦਰਗਾਹ ਦੇ ਵਿੱਚ ਜੀਵਨ ਮੁਕਤ ਹੋਈਦਾ, ਨਾਲੇ ਪਰਮਾਤਮਾ ਦੀਆਂ ਇੱਥੇ ਖੁਸ਼ੀਆਂ ਮਿਲਦੀਆਂ, ਪਰਮਾਤਮਾ ਕਦੇ ਵੀ ਢਾਹ ਨਹੀਂ ਲੱਗਣ ਦਿੰਦਾ, ਤੱਤੀ ਵਾਹ ਨਹੀਂ ਲੱਗਣ ਦਿੰਦਾ। ਕਹਿੰਦੇ ਉਸ ਗੁਰਮੁਖ ਨੇ ਫਿਰ ਬਾਬਾ ਜੀ ਦਾ ਸਾਰੀ ਉਮਰ ਬਚਨ ਕਮਾਇਆ ਤੇ ਬਚਨ ਕਮਾ ਕੇ ਇਸ ਸੰਸਾਰ ਵਿੱਚ ਤੇ ਨਿਰੰਕਾਰ ਦੇ ਦਰਬਾਰ ਦੇ ਵਿੱਚ ਸੁਰਖਰੂ ਹੋਇਆ।